Bhai amritpal singh Khalsa ਜਿੰਦਾਬਾਦ।
Bhai amritpal singh ਦੀ ਚੋਣ ਪ੍ਰਚਾਰ ਦੀ ਮੁਹਿੰਮ ਤੇਜ਼ ਹੋ ਗਈ ਹੈ। bhai amritpal singh ਜੀ ਦੇ ਮਾਤਾ ਜੀ ਵੱਲੋਂ ਹਲਕੇ ਵਿੱਚ ਇੱਕ ਹੋਰ ਚੋਣ ਪ੍ਰਚਾਰ ਲਈ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਤੇ ਵੋਟਰਾਂ ਨੇ ਸ਼ਮੂਲੀਅਤ ਕੀਤੀ। ਤੁਸੀਂ ਵੀ ਦੇਖੋ ਉਸ ਮੌਕੇ ਦੀਆਂ ਕੁਝ ਤਸਵੀਰਾਂ।
ਬੋਲੇ ਸੋ ਨਿਹਾਲ। Bhai amritpal singh Khalsa ਜਿੰਦਾਬਾਦ। Bhai amritpal singh Khalsa ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Bhai amritpal singh Khalsa ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਰਾਜ ਕਰੇਗਾ ਖਾਲਸਾ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।